ਅੱਠ ਸਾਲ ਦੀ ਲੜਕੀ, ਤੀਸਰੀ ਕਲਾਸ ਦੀ ਵਿਦਿਆਰਥਣ, ਘੋੜੇ ਨੂੰ ਹਵਾ ਚੜਾਉਂਦੀ ਹੈ।
ਮੈਂ ਜਦੋਂ ਪਹਿਲਾਂ ਪਹਿਲਾਂ ਆਈ ਸੀ ਉਰੇ, ਉਦੋਂ ਮੈਨੂੰ ਡਰ ਲੱਗਦਾ ਸੀ। ਫਿਰ ਹੁਣ ਜਿਵੇਂ ਕੋਲ ਰਹਿਣ ਲੱਗ ਗਈ, ਉਵੇਂ ਮੈਨੂੰ ਡਰ ਲੱਗਣੋਂ ਹਟ ਗਿਆ। ਫਿਰ ਮੈਂ ਉੱਠਣ ਸਾਰ ਚਾਹ ਨਹੀਂ ਪੀਂਦੀ, ਪਹਿਲਾਂ ਇਹਨਾਂ ਨੂੰ ਮਿਲਣ ਜਾ ਆਉਂਦੀ ਹਾਂ।
ਅੱਛਾ।
ਜੇ ਮੀਨਸ ਇਹ ਦੰਦੀ ਵੱਢਣ ਦੀ ਕੋਸ਼ਿਸ਼ ਕਰਦੇ, ਮੈਨੂੰ ਪਹਿਲਾਂ ਪਤਾ ਲੱਗ ਜਾਂਦਾ, ਕੰਨ ਪਿੱਛੇ ਨੂੰ ਸਿੱਟ ਲੈਂਦੇ ਨੇ, ਜਾਂ ਲੱਤ ਮਾਰਦੇ ਉਦੋਂ ਵੀ ਕੰਨ ਪਿੱਛੇ ਨੂੰ ਹੀ ਸਿੱਟ ਲੈਂਦੇ ਨੇ।
ਹਾਂ। ਹੂੰ।
ਤੇ ਜੇ ਕੋਈ ਘੋੜਾ ਬਿਮਾਰ ਹੁੰਦਾ, ਉਹ ਮੂੰਹ ਜਿਹਾ ਹੋਰ ਹੀ ਉਦਾਸ ਜਿਹਾ ਹੁੰਦਾ ਉਹਨਾਂ ਦਾ, ਮੈਨੂੰ ਉਦੋਂ ਹੀ ਪਤਾ ਲੱਗ ਜਾਂਦਾ।
ਇਹ ਵੀ ਬਿਮਾਰ ਹੈ?
ਹਾਂਜੀ।
ਹੂੰ। ਤੁਹਾਡੇ ਨਾਲ ਗੱਲਾਂ ਕਰਦੇ ਆ ਘੋੜੇ?
ਹਾਂਜੀ।
ਹੂੰ, ਕੀ ਗੱਲਾਂ ਕਰਦੇ ਹੋ?
ਇਸ ਆਈ ਮੀਨ ਇਹਨਾਂ ਦਾ ਹਾਲ ਚਾਲ ਮੈਨੂੰ ਪਤਾ ਲੱਗ ਜੇ, ਮੈਂ ਮੇਰੇ ਨਾਲ ਖੇਡਦੇ ਨੇ, ਮੈਨੂੰ ਪਤਾ ਲੱਗ ਜਾਂਦਾ ਵੀ ਇਹ ਠੀਕ ਨੇ, ਇਹ ਇਹਨਾਂ ਦਾ ਖੇਡਣ ਦਾ ਮੂਡ ਹੈ।
ਹੂੰ। ਹੂੰ। ਅੱਜ ਦੇ ਬੱਚੇ ਮੋਬਾਈਲਾਂ ਤੇ ਗੇਮਾਂ ਖੇਡਦੇ ਨੇ ਤੇ ਲੜਕੀਆਂ ਗੁੱਡੇ ਗੁੱਡੀਆਂ ਦਾ ਖੇਡ, ਪਰ ਤੁਹਾਨੂੰ ਅੱਜ ਛੋਟੀ ਜਿਹੀ ਲੜਕੀ ਹੈ ਜਿਹੜੀ ਅੱਠ ਸਾਲ ਦੀ ਲੜਕੀ, ਤੀਸਰੀ ਕਲਾਸ ਦੀ ਵਿਦਿਆਰਥਣ ਨਾਲ ਮਿਲਾਉਣੀ ਹੈ, ਜਿਹੜੇ ਘੋੜਿਆਂ ਨਾਲ ਖੇਡਦੀ ਹੈ ਤੇ ਘੋੜੇ ਨੂੰ ਹਵਾ 'ਚ ਐਵੇਂ ਉਡਾਉਂਦੀ ਹੈ ਜਿਵੇਂ ਕੋਈ ਆਪਾਂ ਕਿਹਾ ਜਾ ਸਕਦਾ ਕਿ ਵੱਡੇ ਅ, ਘੋੜਸਵਾਰ ਨੇ ਜਿਹੜੇ ਉਹ ਘੋੜੇ ਨੂੰ ਹਵਾ 'ਚ ਉਡਾਉਂਦੇ ਨੇ, ਤੇ ਇਹ ਕੁੜੀ ਹੈ ਵੀ ਹੈ ਘੋੜੇ ਨੂੰ ਹਵਾ 'ਚ ਉਡਾਉਂਦੀ। ਸੋਸ਼ਲ ਮੀਡੀਆ ਤੇ ਵੀ ਕਾਫੀ ਇਹ ਲੜਕੀ ਹੈ ਐਕਟਿਵ ਰਹਿੰਦੀ ਹੈ। ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਵੀਡੀਓ ਵਾਇਰਲ ਹੁੰਦੀਆਂ ਨੇ। ਆਖਰ ਅ, ਇਸ ਨੂੰ ਕਲਾਕਾਰਾਂ ਦੇ ਵੀ ਬਹੁਤਿਆਂ ਦੇ ਆਫਰਾਂ ਵੀ ਆ ਚੁੱਕੀਆਂ ਨੇ ਤੇ ਫੋਨ ਵੀ ਅਕਸਰ ਆਉਂਦੇ ਰਹਿੰਦੇ ਨੇ ਕਿ ਸਾਡੇ ਗਾਣੇ ਵਿੱਚ ਪਰਫਾਰਮ ਕਰੋ, ਪਰ ਅਜੇ ਲੜਕੀ ਹੈ ਜਿਹੜੀ ਹੋਰ ਟ੍ਰੇਨਿੰਗ ਲੈ ਰਹੀ ਹੈ, ਥੋੜੀ ਜਿਹੀ ਨਰਵਸ ਵੀ ਰਹਿੰਦੀ ਹੈ ਕਿਉਂਕਿ ਅਜੇ ਛੋਟੀ ਉਮਰ ਹੈ। ਪੂਰੀ ਗੱਲਬਾਤ ਕਰਾਂਗੇ। ਸੁਖਪ੍ਰੀਤ, ਕੀ ਹਾਲ ਹੈ ਬੱਚੇ ਸਭ ਤੋਂ ਪਹਿਲਾਂ?
ਮੈਂ ਠੀਕ ਹਾਂ।
ਹੂੰ, ਤੇ ਘੋੜੇ ਦੀ ਸਵਾਰੀ ਕਰਦੇ ਹੋ, ਪਹਿਲਾਂ ਤਾਂ ਛੋਟੀ ਜਿਹੀ ਹੈਗੇ ਹੋ, ਡਰ ਨਹੀਂ ਲੱਗਦਾ? ਐਡਾ ਘੋੜਾ, ਕਹਿੰਦੇ ਉੱਤੇ ਚੜ੍ਹ ਜੇ ਘੋੜਾ ਨੁਕਸਾਨ ਕਰ ਦਿੰਦਾ ਹੈਗਾ।
ਮੈਂ ਜਦੋਂ ਪਹਿਲਾਂ ਪਹਿਲਾਂ ਆਈ ਸੀ ਉਰੇ, ਉਦੋਂ ਮੈਨੂੰ ਡਰ ਲੱਗਦਾ ਸੀ। ਫਿਰ ਹੁਣ ਜਿਵੇਂ ਕੋਲ ਰਹਿਣ ਲੱਗ ਗਈ, ਉਵੇਂ ਮੈਨੂੰ ਡਰ ਲੱਗਣੋਂ ਹਟ ਗਿਆ।
ਹੂੰ। ਤੇ ਕਿਵੇਂ ਕਿੰਨਾ ਕੁ ਚਿਰ ਸਵਾਰੀ ਕਿੰਨਾ ਕੁ ਚਿਰ ਕਰਦੇ ਹੋ ਤੇ ਜਦੋਂ ਘੋੜੇ ਤੇ ਚੜ੍ਹਦੇ ਹੋ ਕਿਵੇਂ ਸਿੱਖਿਆ ਸਾਰਾ? ਤੇ ਹੁਣ ਤਾਂ ਛੋਟੀ ਉਮਰ ਹੈ ਤੇ ਘਰੇ ਮੰਮਾ ਪਾਪਾ ਨੇ ਨੀ ਕਿਹਾ ਆਹ ਡਰ ਲੱਗਦਾ ਹੈ, ਬੇਟੀ ਛੋਟੀ ਹੈ?
ਨਹੀਂ, ਮੈਨੂੰ ਮੇਰੇ ਮੰਮਾ ਪਾਪਾ ਨੇ ਮੈਨੂੰ ਕੁਛ ਨਹੀਂ ਕਿਹਾ।
ਹੂੰ। ਹੂੰ। ਖੁਸ਼ ਹੁੰਦੇ ਨੇ ਜਦੋਂ ਤੁਹਾਡੀ ਤੁਹਾਡੀ ਵੀਡੀਓ ਚੱਲਦੀਆਂ ਇੰਨੀਆਂ ਸਾਰੇ ਮਿਲੀਅਨਾਂ 'ਚ ਜਾਂਦੀਆਂ ਤੁਹਾਡੀਆਂ ਵੀਡੀਓ, ਬਹੁਤ ਜ਼ਿਆਦਾ ਲੋਕ ਦੇਖਦੇ ਆ। ਫਿਰ ਸਕੂਲ 'ਚ ਵੀ ਕਹਿੰਦੇ ਹੋਣਗੇ ਕਿ ਸਕੂਲ 'ਚ ਬੱਚੇ ਕਹਿੰਦੇ ਆ ਘੋੜਿਆਂ ਵਾਲੀ?
ਹਾਂਜੀ।
ਹੂੰ।
ਹਾਂਜੀ, ਕਹਿੰਦੇ ਨੇ।
ਹੂੰ ਹੂੰ। ਸਟੱਡੀ ਕਰਦੇ ਹੋ?
ਹਾਂਜੀ, ਮੈਂ ਔਨਲਾਈਨ ਸਟੱਡੀ ਕਰਦੀ ਹਾਂ।
ਹੂੰ। ਹੂੰ। ਤੇ ਫਿਰ ਸਕੂ- ਸਕੂਲ ਵਾਲੇ ਕਹਿੰਦੇ, ਸਕੂਲ ਵਾਲੇ ਨੀ ਤੁਹਾਨੂੰ ਕਹਿੰਦੇ ਵੀ ਸਕੂਲ 'ਚ ਆਓ ਜਾਂ ਇਸ ਤਰ੍ਹਾਂ ਕੋਈ?
ਉਹ ਸਾਰੀਆਂ ਟੀਚਰਸ ਮੈਨੂੰ ਕਹਿੰਦੇ ਨੇ ਬਹੁਤ ਵਧੀਆ, ਮੀਨਸ ਘੋੜਸਵਾਰੀ ਕਰਦੇ ਮੈਨੂੰ। ਮੀਨਸ ਪਹਿਲਾਂ ਮੈਂ ਜੂਨ ਦੀਆਂ ਛੁੱਟੀਆਂ 'ਚ ਉਰੇ ਆਈ ਸੀ, ਮੈਂ ਮੀਨਸ ਥੋ ਮੈਂ ਥੋੜ੍ਹੀ ਥੋੜ੍ਹੀ ਘੋੜਸਵਾਰੀ ਕਰਨ ਲੱਗ ਗਈ।
ਹੂੰ।
ਮੈਂ ਵੀਡੀਓਜ਼ ਦੇਖ ਕੇ ਉਹਨਾਂ ਨੇ ਮੈਨੂੰ ਹੋਰ ਛੁੱਟੀਆਂ ਦਿੱਤੀਆਂ, ਉਹਨਾਂ ਨੇ ਮੈਨੂੰ ਐਪਰੀਸ਼ੀਏਟ ਕੀਤਾ ਅਤੇ
ਹੂੰ।
ਕਿੱਥੇ ਪੜ੍ਹਦੇ ਕਿੱਥੇ ਹੈਗੇ ਹੋ?
ਮੈਂ ਬਰੋਡਵੇ ਪਬਲਿਕ ਸਕੂਲ।
ਹੂੰ, ਕਿੱਥੇ?
ਇਹ ਮਨਾਲ ਹੈ, ਬਰਨਾਲੇ ਕੋਲ।
ਬਰਨਾਲੇ ਕੋਲ, ਓਕੇ। ਅੱਛਾ, ਹੁਣ ਨਾਲ ਨਾਲ ਸਟੱਡੀ ਕਰਦੇ ਹੋ ਤੇ ਨਾਲ ਨਾਲ ਅਹ, ਘੋੜਸਵਾਰ ਕਰਦੇ ਹੋ?
ਹਾਂਜੀ।
ਹੂੰ, ਕਿੰਨਾ ਟਾਈਮ ਕਿੰਨਾ ਲਾਉਣੇ ਹੈਗੇ ਆ? ਹੁਣ ਤੁਸੀਂ ਘੋੜੇ ਅ, ਦੇਖਿਆ, ਤੁਹਾਨੂੰ ਘੋੜੇ ਤੇ ਚੜ੍ਹਦੇ ਆ, ਫਿਰ ਚੱਲਣ ਲੱਗਿਆ ਡਰ ਨਹੀਂ ਲੱਗਦਾ? ਬਹੁਤ ਉੱਚਾ ਹੁੰਦਾ, ਫਿਰ ਕਿਵੇਂ ਚੜ੍ਹਦੇ ਹੋ, ਫੋਕਸ ਕਿਵੇਂ ਬਣਦਾ ਹੈਗਾ?
ਮੀਨਸ ਇਹ ਮੋਹ ਪਿਆਰ ਦੀ ਗੱਲ ਹੁੰਦੀ ਹੈ।
ਹੂੰ, ਕਿੰਨਾ ਕੁ ਪਿਆਰ ਕਿੰਨਾ ਕਰਦੇ ਹੋ ਘੋੜਿਆਂ ਨੂੰ, ਕਿਵੇਂ ਪਿਆਰ ਕਿਵੇਂ ਕਰਦੇ ਹੋ? ਫਿਰ ਦੋਸਤ ਵੀ ਇਹ ਬਣਾਏ ਹੋਏ ਨੇ?
ਹਾਂਜੀ, ਇਹੀ ਨੇ ਮੇਰੇ ਦੋਸਤ।
ਹੂੰ, ਸਵੇਰੇ ਕਦੋਂ ਮਿਲਦੇ ਕਦੋਂ ਫਿਰ ਇਹਨਾਂ ਸਾਰਿਆਂ ਨੂੰ?
ਸਵੇ ਇਹਨਾਂ ਨੂੰ ਸਵੇਰੇ ਮੈਂ ਉੱਠਣ ਸਾਰ ਚਾਹ ਨਹੀਂ ਪੀਂਦੀ, ਪਹਿਲਾਂ ਇਹਨਾਂ ਨੂੰ ਮਿਲਣ ਜਾ ਆਉਂਦੀ ਹਾਂ।
ਅੱਛਾ।
ਜੇ ਮੀਨਸ ਇਹ ਦੰਦੀ ਵੱਢਣ ਦੀ ਕੋਸ਼ਿਸ਼ ਕਰਦੇ, ਮੈਨੂੰ ਪਹਿਲਾਂ ਪਤਾ ਲੱਗ ਜਾਂਦਾ, ਕੰਨ ਪਿੱਛੇ ਨੂੰ ਸਿੱਟ ਲੈਂਦੇ ਨੇ, ਜਾਂ ਲੱਤ ਮਾਰਦੇ ਉਦੋਂ ਵੀ ਕੰਨ ਪਿੱਛੇ ਨੂੰ ਹੀ ਸਿੱਟ ਲੈਂਦੇ ਨੇ।
ਹਾਂ। ਹੂੰ, ਅੱਛਾ, ਇਹਦਾ ਪੂਰਾ ਪੂਰਾ ਤੁਹਾਨੂੰ ਤੁਹਾਡਾ ਧਿਆਨ ਰੱਖਦੇ ਨੇ।
ਹਾਂਜੀ। ਹਾਂਜੀ।
ਤੇ ਕ- ਫਿਰ ਅ, ਸਿ- ਸਿੱਖਣ ਵੇਲੇ ਕਿੰਨਾ ਕੁ ਟਾਈਮ ਤੁਹਾਨੂੰ ਲੱਗਿਆ? ਜਦੋਂ ਪਹਿਲਾਂ ਸਟਾਰਟਿੰਗ ਤੇ ਸ਼ੁਰੂ ਕੀਤਾ ਤੁਸੀਂ, ਉਦੋਂ ਕਿੰਨੀ ਕਿੰਨਾ ਕੁ ਟਫ ਰਿਹਾ ਤੁਹਾਨੂੰ?
ਮੈਨੂੰ ਬਹੁਤ ਟਫ ਰਿਹਾ।
ਹੂੰ, ਜਦੋਂ ਸਟਾਰਟਿੰਗ ਕਾਫੀ ਮੁਸ਼ਕਲ ਰਹੀ।
ਹਮ, ਹਾਂਜੀ।
ਹੂੰ, ਫਿਰ ਕਿਵੇਂ ਹੁਣ ਇੰਨੀ ਨੇੜਤਾ ਕਿਵੇਂ ਕੀਤੀ, ਹੁਣ ਕਿਵੇਂ ਕਿੰਨੀ ਕੁ ਨੇੜਤਾ ਘੋੜਿਆਂ ਨਾਲ ਤੁਹਾਡੀ, ਕਾਫੀ ਪਿਆਰ ਕਰਦੇ ਹੋ ਘੋੜਿਆਂ ਨਾਲ?
ਹਮ। ਹਾਂਜੀ, ਇਹ ਮੀਨਸ ਆਟੋਮੈਟਿਕਲੀ ਪਿਆਰ ਲੈਂਦੇ ਨੇ।
ਹਾਂ।
ਜੇ ਕੋਈ ਇਹਦੇ ਕੋਲ ਇਹਨਾਂ ਕੋਲ ਆ ਜਾਂਦਾ, ਉਹ ਉਹਨਾਂ ਨਾਲ ਇਹਨਾਂ ਦਾ ਪਿਆਰ ਪੈ ਜਾਂਦਾ, ਉਹਨਾਂ ਉਹਨਾਂ ਦਾ ਫਿਰ ਇਹਨਾਂ ਕੋਲੋਂ ਜਾਣ ਦਾ ਜੀਅ ਨਹੀਂ ਕਰਦਾ।
ਹੂੰ। ਹੂੰ, ਫਿਰ ਕਦੋਂ ਸਾਰਾ ਦਿਨ ਕ- ਫਿਰ ਕਿੰਨਾ ਚਿਰ ਇਹਨਾਂ ਕੋਲ ਅ, ਕੰਮ ਕਰਦੇ ਹੋ, ਕਿੰਨਾ ਚਿਰ ਸਟੱਡੀ ਕਰਦੇ ਹੋ, ਕਿੰਨਾ ਟਾਈਮ ਹਾਊਸ ਰਾਈਡਿੰਗ ਕਰਦੇ ਹੈਗੇ?
ਮੈਂ ਇੱਕ ਘੰਟੇ ਸਵੇਰੇ ਹਾਰਸ ਰਾਈਡਿੰਗ ਕਰਦੀ ਹਾਂ।
ਹਾਂ, ਤੇ ਸ਼ਾਮ ਨੂੰ ਫਿਰ ਕਰਦੇ?
ਹਾਂਜੀ।
ਹੂੰ, ਤੇ ਇਹਨਾਂ ਦੀ ਦੇਖਭਾਲ ਵੀ ਕਰਦੇ ਹੋ ਇਹਨਾਂ ਦੀ ਫਿਰ?
ਹਾਂਜੀ, ਮੀਨਸ ਕਦੇ ਜੇ ਕੋਈ ਘੋੜਾ ਬਿਮਾਰ ਹੁੰਦਾ, ਉਹ ਮੂੰਹ ਜਿਹਾ ਹੋਰ ਹੀ ਉਦਾਸ ਜਿਹਾ ਹੁੰਦਾ ਉਹਨਾਂ ਦਾ, ਮੈਨੂੰ ਉਹਦੀ ਪਤਾ ਲੱਗ ਜਾਂਦਾ।
ਇਹ ਵੀ ਬਿਮਾਰ ਹੈ।
ਹਾਂਜੀ।
ਹੂੰ, ਤੁਹਾਡੇ ਨਾਲ ਗੱਲਾਂ ਕਰਦੇ ਆ ਘੋੜੇ?
ਹਾਂਜੀ।
ਹੂੰ, ਕੀ ਗੱਲਾਂ ਕਰਦੇ ਹੋ ਫਿਰ?
ਇਸ ਮੀਨਸ ਇਹਨਾਂ ਦਾ ਹਾਲ ਚਾਲ ਮੈਨੂੰ ਪਤਾ ਲੱਗ ਜੇ, ਮੈਂ ਮੇਰੇ ਨਾਲ ਖੇਡਦੇ ਨੇ, ਮੈਨੂੰ ਪਤਾ ਲੱਗ ਜਾਂਦਾ ਵੀ ਇਹ ਠੀਕ ਨੇ, ਇਹ ਇਹਨਾਂ ਦਾ ਖੇਡਣ ਦਾ ਮੂਡ ਹੈ।
ਹੂੰ। ਹੂੰ। ਹੂੰ।
ਅਤੇ ਘੋੜੀ ਹੈ ਸ਼ਹਿਜ਼ਾਦੀ, ਉਹਨੂੰ ਮੈਂ ਰੋਜ਼ ਚੂਰੀ ਪਾ ਕੇ ਜਾਂਦੀ ਹਾਂ ਅਤੇ ਗੁੜ ਪਾ ਕੇ ਜਾਂਦੀ ਹਾਂ।
ਹੂੰ। ਹੂੰ, ਫਿਰ ਪੂਰਾ ਪਿਆਰ, ਤੁਹਾਨੂੰ ਵੀ ਪੂਰਾ ਪਿਆਰ ਕਰਦੇ ਨੇ?
ਹਾਂਜੀ, ਪੂਰਾ ਪਿਆਰ ਕਰ।
ਫਿਰ ਕਿਹੜੇ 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 ਘੋੜੇ ਤੁਹਾਡੇ ਫਰੈਂਡ ਨੇ, ਕਿਹੜੇ ਕਿਹੜੇ ਫਰੈਂਡ ਬਣਾਏ ਹੋਏ ਸਾਰੇ ਘੋੜੇ?
ਸਾਰੇ ਘੋੜੇ ਮੇਰੇ ਫਰੈਂਡਸ ਨੇ।
ਹਾਂ, ਪੂਰਾ ਤੁਹਾਨੂੰ ਤੁਹਾਨੂੰ ਵੀ ਪੂਰਾ ਪਿਆਰ ਕਰਦੇ ਨੇ?
ਹਾਂਜੀ।
ਹੂੰ, ਖਾਣ ਪੀਣ ਦਾ ਧਿਆਨ ਰੱਖਦੇ ਫਿਰ ਇਹਨਾਂ ਦਾ?
ਹਾਂਜੀ।
ਹੂੰ, ਠੀਕ ਆ।
ਇਹ
ਇਹਨਾਂ ਲਈ ਕਦੇ ਕਦੇ ਖਾਸ ਕੁਝ ਵੀ ਲੈ ਕੇ ਆਉਂਦੇ ਹੋ ਕਦੇ, ਜਿਵੇਂ ਦੋਸਤਾਂ ਲਈ ਚਾਕਲੇਟ ਲੈ ਕੇ ਜਾਂਦੇ ਹੋ ਜਾਂ ਹੋਰ ਕਦੇ ਇਹਨਾਂ ਲਈ ਵੀ ਖਾਸ ਬਣਾਉਂਦੇ ਹੋ ਕੁਝ?
ਇਹਨਾਂ ਲਈ ਮੀਨਸ ਚੂਰੀ,
ਹੂੰ।
ਗੁੜ, ਇਹ ਜਿਹੀਆਂ ਚੀਜ਼ਾਂ।
ਹੂੰ। ਹੂੰ, ਅਹ ਚੂਰੀ ਕਦੇ ਕਦੇ ਇਹਨਾਂ ਲਈ ਚੂਰੀ ਚੂਰੀ ਵੀ ਲੈ ਕੇ ਆਉਂਦੇ ਹੋ ਕਦੇ? ਅੱਛਾ, ਹੁਣ ਜਿਵੇਂ ਆ ਕੁੱਤੇ ਵੀ ਆ ਗਏ ਤੁਹਾਡੇ ਕੋਲ, ਇੰਨੇ ਡੌਗੀ ਅਲੱਗ ਅਲੱਗ, ਫਿਰ ਇਨ- ਇਹਨਾਂ ਤੋਂ ਨੀ ਡਰ ਲੱਗਦਾ ਕਦੇ?
ਨਹੀਂ।
ਸਾਰਿਆਂ ਨੂੰ ਪਿਆਰ ਕਰਦੇ ਹੋ ਤੁਸੀਂ ਪੂਰਾ?
ਹਾਂਜੀ।
ਹੂੰ, ਕੀ ਸ਼ੌਂਕ ਕੀ ਰੱਖਦੇ ਹੋ, ਕੀ ਮਨ ਚ ਕੀ ਹੈਗਾ ਗਾ?
ਮਨ 'ਚ ਇਹ ਹੈ ਵੀ ਜਾਨਵਰਾਂ ਨਾਲ ਪਿਆਰ ਰੱਖਣਾ ਚਾਹੀਦਾ ਹੈ।
ਹੂੰ। ਹੂੰ।
ਇਹ ਮੀਨਸ ਬੰਦਿਆਂ ਨਾਲੋਂ ਜ਼ਿਆਦਾ ਵੀ ਵਫਾਦਾਰ ਹੁੰਦੇ ਨੇ।
ਹੂੰ, ਬਿਲਕੁਲ, ਛੋਟੀ ਉਮਰੇ ਵੱਡੀਆਂ ਪਲਾਂਘਾਂ ਪੱਟਣ ਰਹੀ ਹੈ ਲੜਕੀ ਇਹ। ਬੜੀਆ ਸੋਸ਼ਲ ਮੀਡੀਆ ਤੇ ਇਹਦੀਆਂ ਵੀਡੀਓ ਵੀ ਜਿਹੜੀਆਂ ਬਹੁਤ ਸਾਰੀਆਂ ਨੇ ਜਿਹੜੀਆਂ ਵਾਇਰਲ ਹੁੰਦੀਆਂ ਨੇ, ਤੇ ਇਹ ਘੋੜ ਸ- ਸਵਾਰੀ ਹੈ ਜਿਹੜੀ ਸਿੱਖ ਰਹੀ ਹੈ ਤੇ ਵੱਡੀ ਹੋ ਕੇ ਅ, ਚੰਗੀ ਘੋੜਸਵਾਰ ਆ ਜਿਹੜਾ ਬਣਨਾ ਚਾਹੁੰਦੀ ਹੈ, ਆਪਣਾ, ਆਪਣੇ ਨਾਮ, ਮਾਤਾ ਪਿਤਾ ਦਾ, ਅ, ਆਪਣੇ ਇਲਾਕੇ ਦਾ ਜਿਹੜਾ ਨਾਮ ਰੌਸ਼ਨ ਕਰਨਾ ਚਾਹੁੰਦੀ ਹੈ। ਮਨੀਸ਼ ਗਰਗ, PTC News, bathinda.